ਸਰਪੰਚ ਸਾਹਿਬ।
ਹਾਂ, ਕਿਵੇਂ ਆ ਵੀਰੇ?
ਠੀਕ ਹੈ ਜੀ। ਜਿੰਦਰ ਨਾ ਪੈਰ ਪਿੱਛੇ ਖਿੱਚਦਾ ਸੀ।
ਅੱਛਾ।
ਕਰਿਆ ਪੱਕਾ ਮੈਂ।
ਚੱਲ ਵਧੀਆ ਕੀਤਾ।
ਖਿੱਚ ਕੇ ਰੱਖ ਯਾਰ ਕੰਮ ਨੂੰ।
ਬੇਫਿਕਰ ਹੋ ਜਾ। ਹੋਰ ਕੋਈ ਸੇਵਾ ਦੱਸ।
ਸੇਵਾ ਦਾ ਸਰਪੰਚ ਇਹੀ ਹੈ ਕਿ ਮੈਂ ਨਾ ਪੱਠਿਆਂ ਨੂੰ ਪਾਣੀ ਜਿਹਾ ਲਾ ਬੈਠਾ, ਪੰਡ ਕੁ ਪੱਠਿਆਂ ਦੀ ਦੇ ਯਾਰ।
ਵੱਢ ਲਾ ਫਿਰ।
ਉਹ ਯਾਰ ਮੈਂ ਕਿੱਧਰ ਵੱਢੂੰਗਾ, ਤੂੰ ਵੱਢੀ ਤਾਂ ਬੈਠਾ, ਇੱਥੋਂ ਹੀ ਲੈ ਜਾਣਾ, ਤੂੰ ਵੱਢ ਲਾ ਹੋਰ 10 ਮਿੰਟ।
ਚੱਲ ਪਾ ਲਾ ਭਾਈ। ਥੋੜੇ ਪਾ ਲੈਂਦਾ।
ਉਹ ਥੋੜੇ ਜਿਹਾ ਵਧੀ ਕਰਕੇ ਹੀ ਆ। ਸਰਪੰਚ ਸਾਹਿਬ।
ਕਿਵੇਂ ਆ?
ਠੀਕ ਹੈ ਜੀ। ਹੈਂ ਬਈ।
ਹੂੰ।
ਸੁੱਖੀ ਵੀ ਹਿਲਦਾ ਜਿਹਾ ਸੀਗਾ।
ਅੱਛਾ।
ਉਹਨਾਂ ਦੀਆਂ ਛੇ ਵੋਟਾਂ ਐ ਜਮਾਂ ਲੋਹੇ ਤੇ ਲਕੀਰ ਕਢਾ ਕੇ ਪੱਕੀਆਂ ਕਰਿਆ ਦੀਆਂ।
ਨਹੀਂ, ਬਾਹਲਾ ਵਧੀਆ ਕੀਤਾ। ਹੋਰ ਦੱਸ ਕੋਈ ਸੇਵਾ।
ਸੇਵਾ ਯਾਰ ਸਰਪੰਚਾ ਇਹ ਆ ਵੀ ਮੈਂ ਨਾ ਕਣਕ ਵਾਲੇ ਢੋਲ 'ਚ ਦਵਾਈ ਪਾ ਬੈਠਾ ਸੁਸਰੀ ਵਾਲੀ, ਸਾਡੇ ਮੁੱਕ ਗਿਆ ਆਟਾ, 25-30 ਕਿਲੋ ਕਣਕ ਦੇ ਯਾਰ।
ਯਾਰ ਮੈਂ ਕੱਢੀ ਸੀ ਕਿਸੇ ਵਾਸਤੇ, ਚੱਲ ਲੈ ਜਾ ਫਿਰ ਤੂੰ।
ਪਤਰੀ ਕਰ। ਚੰਗਾ।
ਠੀਕ ਆ।
ਸਰਪੰਚ ਸਾਹਿਬ ਯਾਰ, ਹਵਾ ਤਾਂ ਨਾ ਆਪਣੇ ਵੱਲ ਹੀ ਆ ਪਿੰਡ 'ਚ, ਜਿੱਤ ਪੱਕੀ ਆ। ਉਹ ਯਾਰ ਸਰਪੰਚ, ਆਥਣ ਦਾ ਟਾਈਮ ਆ, ਲਿਆ ਗਲ ਜਾ ਕਿੱਲਾ ਕਰਕੇ।
ਲੈ ਜਾ, ਚੱਲੀ ਜਾਂਦੀ ਐ ਤਾਂ।
ਫੇਰ ਹੀ ਤੜਕੇ ਤੁਰਿਆ ਜਾਊ ਨਾਲ।
ਉਹ ਜਿਹੜੇ ਹਿਸਾਬ ਨਾਲ ਤੂੰ ਘਰ ਲਟਾਈ ਆ ਨਾ, ਮੇਰੇ ਹਿਸਾਬ ਨਾਲ ਤੂੰ ਪੈਲੀ ਨੂੰ ਵਾਢਾ ਧਰੇਗਾ। ਕਿਹੜੀ ਸਰਪੰਚੀ ਲੈਣੀ ਆ ਤੂੰ?
ਓਏ ਜੇ ਜਿੱਤ ਗਿਆ ਨਾ, ਪੈਲੀ ਰਹਿਣੀ ਫੇਰ ਵੀ ਨਹੀਂ।